ਹੁਣੇ ਹੁਣੇ ਇੱਕ ਸਹਾਰਾ ਨੂੰ ਇਨਫੋਰਮੇਸ਼ਨ ਮਿਲੀ ਹੈ, ਬਠਿੰਡਾ ਗੋਨਿਆਣਾ ਰੋਡ ਸੂਏ ਦੇ ਕੋਲ ਇੱਕ ਭਰੂਣ ਮਿਲਿਆ ਗਾ। ਸਹਾਰਾ ਜਨ ਸੇਵਾ ਟੀਮ ਮੌਕੇ ਤੇ ਪਹੁੰਚੀ ਹੈ। ਥਾਣਾ ਨਈਆਂ ਵਾਲੀ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ।
ਤਾਂ ਵੀ
ਸਹਾਰਾ ਟੀਮ ਸਿਵਲ ਹਸਪਤਾਲ ਬਠਿੰਡਾ ਲੈ ਕੇ ਜਾ ਰਹੀ ਹੈ। ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਰਕਰ ਆ। ਅੱਜ ਸਾਡੇ ਪ੍ਰਧਾਨ ਜੀ ਨੂੰ ਫੋਨ ਆਇਆ ਸੀ ਕਿ ਬਠਿੰਡਾ ਗੋਨਿਆਣਾ ਰੋਡ ਸੂਏ ਕੋਲੇ ਇੱਕ ਨਵਜਾਤ ਬੱਚੇ ਦੀ ਕੋਈ ਡੈੱਡ ਬੋਡੀ, ਭਰੂਣ ਵਗੈਰਾ ਪਿਆ ਗਾ। ਜਦ ਮੌਕੇ 'ਤੇ ਆ ਕੇ ਦੇਖਿਆ, ਜੋ ਕਿ ਉਹ ਬੈਗ ਦੇ ਵਿੱਚ ਪਿਆ ਹੋਇਆ ਸੀਗਾ। ਥਾਣਾ ਨਈਆਂ ਵਾਲੀ ਪੁਲਿਸ ਮੌਕੇ 'ਤੇ ਮੌਜੂਦ ਸੀਗੀ। ਸਹਾਰਾ ਟੀਮ ਤੇ ਪੁਲਿਸ ਪਾਰਟੀ ਨੇ ਵੱਖ-ਵੱਖ ਐਂਗਲਾਂ ਤੋਂ, ਇਸ ਸਾਈਡਾਂ ਤੋਂ ਜਾਂਚ ਪੜਤਾਲ ਕੀਤੀ, ਉਹਦੇ ਕੋਲੋਂ ਕੁਝ ਵੀ ਨਹੀਂ ਮਿਲਿਆ, ਜੋ ਕਿ ਉਹਨੂੰ ਚੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਆਹ ਐਮਰਜੈਂਸੀ ਵਿੱਚ ਪਹੁੰਚਾਇਆ, ਜਿੱਥੇ ਡਾਕਟਰ ਹਰਸ਼ਿਤ ਗੋਇਲ ਨੇ ਚੈੱਕਅਪ ਕਰਨ ਤੇ ਉਹਦੇ ਡੈੱਡ ਸੀਗਾ ਤੇ ਉਹਨੂੰ ਬਾਅਦ ਚੋਂ ਮੋਰਚਰੀ ਘਰ ਵਿੱਚ ਰੱਖ ਦਿੱਤਾ ਗਿਆ।
ਜਦੋਂ ਸੂਚਨਾ ਮਿਲੀ ਸੰਦੀਪ, ਜਦੋਂ ਉੱਥੇ ਮੌਕੇ ਤੇ ਪਹੁੰਚੇ ਸੀ ਤੇ ਕਿਸ ਤਰੀਕੇ ਦੇ ਹਾਲਾਤ ਸੀ ਬੱਚੇ ਨੂੰ? ਕੀ ਲੱਗਦਾ ਸੀ ਡੈੱਡ ਬੋਡੀ ਕਾਫੀ ਪੁਰਾਣੀ ਹੋਵੇ ਬੱਚੇ ਦੀ, ਜਾਂ ਕੁਛ ਇਹ ਸ਼ਨਾਖਤ ਹੋ ਪਾਈ ਹੋਵੇ ਕਿ ਇਹ ਬੱਚਾ ਕਿੰਨਾ ਕੁ ਪੁਰਾਣਾ ਹੈਗਾ ਬੱਚਾ ਜਿਹੜਾ?
ਨਹੀਂ ਸਰ, ਹਜੇ ਕੋਈ ਤੱਕ ਪਛਾਣ ਨਹੀਂ ਹੋ ਸਕੀ ਹੈ। ਉਹ ਉਹਦੇ ਬੈਗ ਦੇ ਵਿੱਚ ਪਈ ਸੀ ਸਰ, ਉਹ ਉੱਥੇ ਕੈਰੀ ਬੈਗ ਸੀਗਾ, ਉਹਦੇ ਵਿੱਚ ਪਈ ਸੀਗੀ, ਸੂਏ ਦੇ ਨਾਲ ਪਈ ਸੀਗੀ।
ਮੇਲ ਸੀ ਕਿ ਫੀਮੇਲ ਸੀ?
ਮੁੰਡਾ ਸੀ ਸਰ। ਬਾਕੀ ਉਹਦੇ ਕੋਲ ਇੱਕ ਪਰਚੀ ਵੀ ਨਿਕਲੀ ਸੀਗੀ, ਉਹ ਕਿਸੇ ਹਸਪਤਾਲ ਦੀ ਪਰਚੀ ਸੀ, ਕੋਈ ਬੈੱਡ ਸ਼ੀਟ ਦੀ ਸਰ ਉਹ।
ਅੱਛਾ, ਤੇ ਫਿਰ ਪੁਲਿਸ ਦੇ ਵੱਲੋਂ ਜਿਹੜੀ ਪੁਸ਼ਟੀ ਕੀਤੀ, ਉਹ 'ਚ ਕੁਝ ਪਤਾ ਲੱਗ ਪਾਇਆ?
ਨਹੀਂ ਸਰ, ਪੁਲਿਸ
ਮੇਰਾ ਨਾਮ ਹੈ ਜੀ doctor Harshit Goyal, medical officer, civil hospital Bathinda ਜੀ। ਸਾਡੇ ਕੋਲ ਸਹਾਰਾ ਜਨ ਸੇਵਾ ਦੁਆਰਾ ਜੀ ਇੱਕ ਮ੍ਰਿਤਕ ਨਵਜਾਤ ਬੱਚੇ ਨੂੰ ਲਿਆਂਦਾ ਗਿਆ ਸੀ। ਉਸ ਨੂੰ ਗੋਨਿਆਣਾ ਮੰਡੀ ਸੂਏ ਕੋਲੋਂ ਇੱਕ ਬੈਗ 'ਚੋਂ ਮਿਲਿਆ ਸੀ ਉਹਨਾਂ ਨੂੰ, ਤੇ ਉਹ ਸਾਡੇ ਕੋਲ ਲਿਆਏ, ਅਸੀਂ ਜਾਂਚ ਕੀਤੀ, ਉਹ ਪਹਿਲਾਂ ਹੀ ਮ੍ਰਿਤਕ ਸੀਗਾ। ਅਸੀਂ ਜਿਹੜੀ ਨਈਆਂ ਵਾਲਾ ਥਾਣਾ ਹੈ ਉਸ ਨੂੰ ਇਨਫੋਰਮ ਕਰ ਦਿੱਤਾ ਹੈ ਤੇ ਬਾਡੀ ਨੂੰ ਪ੍ਰੀਜ਼ਰਵੇਸ਼ਨ ਦੇ ਲਈ ਡੈੱਡ ਹਾਊਸ ਦੇ ਵਿੱਚ ਸ਼ਿਫਟ ਕਰਵਾ ਦਿੱਤਾ ਹੈ।
ਸਰ, ਕੁਝ ਪਤਾ ਲੱਗ ਪਾਇਆ ਕਿ ਕਿੰਨੇ ਇੱਕ ਸਮੇਂ ਦਾ ਬੱਚਾ ਸੀ ਉਹ?
ਨਹੀਂ ਸਰ, ਹਜੇ ਇਸ ਬਾਰੇ ਕੋਈ ਵੀ ਕਮੈਂਟ ਨਹੀਂ ਕੀਤਾ ਜਾ ਸਕਦਾ। ਇਹ ਜਦੋਂ ਪੁਲਿਸ ਇਨਕੁਐਸਟ ਮੂਵ ਹੋਊਗੀ, ਉਸ ਤੋਂ ਬਾਅਦ ਹੀ ਕੋਈ ਜਿਹੜੇ ਆਪਾਂ ਇਹਨੂੰ ਡਿਟਰਮਿਨ ਕਰਾਂਗੇ ਕਿ ਇਸ ਦੀ ਉਮਰ ਜਾਂ ਏਜ ਜਾਂ ਗੈਸਟੇਸ਼ਨਲ ਏਜ ਕਿੰਨੀ ਕੁ ਹੈ ਜੀ।